ਜਿਹੜੇ ਘਰਾਂ ਚ ਵੀ ਬੈਠੇ ਨੇ ਉਹਨਾਂ ਦੇ ਵੀ ਟੈਲੀਫੋਨ ਆਉਂਦੇ ਕਿ ਜਿਹੜੇ ਅਸੀਂ ਦੁਰਪੇ ਹੈ ਜੀ ਅਸੀਂ ਐਸ ਪਾਰਟੀ ਨਾਲ ਸੀ ਹੋਰਸ ਪਾਰਟੀ ਨਾਲ ਸੀ ਪਰ ਅਸੀਂ ਚਾਹੁੰਦੇ ਹਾਂ ਕਿ ਜੋ ਹਿੰਦੁਸਤਾਨ ਚ ਹੋ ਰਿਹਾ ਉਹਨੂੰ ਥੱਲ ਪਾਈ ਜਾਏ ਔਰ ਉੱਥੇ ਉਹ ਗੱਲ ਜਾਏ ਜਿਹੜੀ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਕੋਈ ਗੱਲ ਕਰੇ ਜਿਹੜਾ ਦੇਸ਼ ਨੂੰ ਪੱਠੇ ਰੱਖਣ ਦੀ ਗੱਲ ਕਰੇ ਜਿਹੜਾ ਪਾਕਿਸਤਾਨ ਚੋਂ ਨਸ਼ੇ ਆਉਂਦੇ ਨੇ ਨਜਾਇਜ਼ ਚਲ ਆਉਂਦਾ ਉਹਨੂੰ ਰੋਕਣ ਦੀ ਗੱਲ ਕਰੇ ਜਿਹੜਾ ਚੀਨ ਵਾਲੇ ਜਿਹੜੇ ਹਰ ਰੋਜ਼ੀ ਦੇਸ਼ ਦੀਆਂ ਸਰਹੱਦਾਂ 'ਚ ਅੰਦਰ ਆ ਰਹੇ ਨੇ ਉਹਨਾਂ ਬਾਰੇ ਪਾਰਲੀਮੈਂਟ 'ਚ ਗੱਲ ਕਰੇ ਕਹਿੰਦੇ ਸਾਨੂੰ ਇਹੋ ਜੀ ਪਾਰਲੀਮੈਂਟਰੀਅਨ ਚਾਹੀਦੇ ਨੇ ਜਿਹੜੇ ਦੇਸ਼ ਦੀ ਗੱਲ ਕਰਨ ਦੇਸ਼ ਨੂੰ ਮਜ਼ਬੂਤ ਕਿਵੇਂ ਰੱਖਣਾ ਦੇਸ਼ ਦੇ ਸੰਵਿਧਾਨ ਨੂੰ ਕਿਵੇਂ ਬਚਾਉਣਾ ਦੇਸ਼ ਦੀਆਂ ਸਰਹੱਦਾਂ ਨੂੰ ਕਿਵੇਂ ਅਸੀਂ ਕਾਹ ਵੇਖਣਾ ਜਿਹੜੇ ਨਸ਼ੇ ਨੂੰ ਕਿਵੇਂ ਰੋਕਣਾ ਜਿਹੜਾ ਇਹ ਗੱਲ ਕਰ ਸਕੇ ਕਿ ਅਮਰਤਸਰ ਦਾ 에어ਪੋਰਟ ਕਿਉਂ ਬੰਦ ਹੈ ਕਿਉਂ ਨਹੀਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ ਚੰਡੀਗੜ੍ਹ ਦੇ 에어ਪੋਰਟ ਤੇ ਕਿਉਂ ਨਹੀਂ ਗੋੜੀਆਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ ਕਿਉਂ ਨਹੀਂ ਪਠਾਨਕੋਟ ਦਾ 에어ਪੋਰਟ ਚੱਲ ਰਿਹਾ ਜੋ ਉੱਥੋਂ ਵਾਲਾ ਆਦਮਪੁਰ ਵਾਲਾ ਕਿਉਂ ਨਹੀਂ ਚੱਲ ਰਿਹਾ ਹਲਵਾਰੇ ਵਾਲਾ ਕਿਉਂ ਨਹੀਂ ਚੱਲ ਰਿਹਾ ਬਠਿੰਡੇ ਵਾਲਾ ਕਿਉਂ ਨਹੀਂ ਚੱਲ ਰਿਹਾ ਇਹ ਗੱਲਾਂ ਮੈਂਬਰ ਪਾਰਲੀਮੈਂਟ ਦੇ ਲਈ ਇਹ ਗੰ ਸਰ ਆ ਇੰਡਰ ਇਧਰ ਉਧਰ ਜਾਂਦੇ ਸੇ ਛੱਡ ਕੇ ਸੁਣਾ ਦੇਖੋ ਇੱਕ ਚੀਜ਼ ਦਾ ਮੈਂ ਦੱਸਦਾ ਕਿ ਜਿਹੜੀ ਜਿਹੜੀ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਮੈਨੂੰ ਤੁਸੀਂ ਪ੍ਰੈਸ ਵਾਲੇ ਦੱਸੋ ਅੱਜ ਤੋਂ 20 ਦਿਨ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਦਾ ਅਲਾਈਅੰਸ ਹੋ ਰਿਹਾ ਸੀ ਪਤਾ ਨਹੀਂ ਕਿੱਥੇ ਰਹਿ ਗਿਆ ਤੇ ਇਹਨਾਂ ਨੇ ਤੇ ਦੋਵਾਂ ਆਪਣੇ ਅਲਾਈਅੰਸ ਦੇ ਵਿੱਚ ਵੋਟਾਂ ਡਿਵਾਈਡ ਕਰ ਲਈ ਵੋਟਾਂ ਦੇ ਵਿੱਚ ਭਲੇਖਾ ਪਾਉਣ ਲਈ ਖੜੇ ਕੀਤੇ ਨੇ ਇਹਨਾਂ ਦੇ ਅਜੇ ਇੱਕ ਗਏ ਇਹਨਾਂ ਦੇ ਜੋ ਹੋਰ ਵੀ ਜਾਣਿਆ ਜਦੋਂ ਤੱਕ ਨਾਮਿਨੇਸ਼ਨ ਨਹੀਂ ਸੁਨੀਲ ਜਾਖੜ ਦਾ ਬਿਆਨ ਆਇਆ ਸੀ ਕਿ ਜਿਹੜੀ ਪ੍ਰੋਟੈਸਟ ਹੋ ਰਹੀ ਨੇ ਫਾਰਮਰਸ ਦੀ ਉਹ ਵਿਰੋਧੀਆਂ ਦਾ ਇੱਕ ਸਾਇਆ ਹੋਇਆ ਕਰ ਮੈਂ ਮੈਂ ਪੁੱਛਣਾ ਚਾਹੁੰਦਾ ਕਿ ਜਾਖੜ ਸਾਹਿਬ ਜਦੋਂ ਤੁਸੀਂ ਕਾਂਗਰਸ ਦੇ ਪ੍ਰੈਜ਼ੀਡੈਂਟ ਸੀ ਉਹ ਲੋਕ ਦੇ ਆਪਣੇ ਬਿਆਨ ਕੱਢੋ ਤੇ ਹੁਣ ਦੇ ਬਿਆਨ ਕੱਢੋ ਉਦੋਂ ਦੀ ਗੱਲ ਕਰੋ ਤੇ ਅੱਜ ਦੀ ਕਰੋ ਯਾਰ ਅਸੀਂ ਪੋਲੀਟਿਸ਼ੀਅਨ ਸਿਰਫ ਆਪਣੀਆਂ ਕੁਰਸੀਆਂ ਲਈ ਬੈਠੇ ਆ ਤੇ ਆਪਣੀ ਜ਼ੁਬਾਨ ਬਦਲ ਰਹੇ ਆ ਇਹੋ ਹੀ ਸੁਨੀਲ ਜਾਖੜ ਜਦੋਂ ਇਲੈਕਸ਼ਨ 'ਚ ਖੜਾ 2019 'ਚ ਹੋਇਆ ਸੀ ਇਥੋਂ ਜਿਤਾ ਕੇ ਪੇਜਾ ਫਿਰੋਜ਼ਪੁਰ ਤੋਂ ਹਾਰ ਕੇ ਆਇਆ ਸੀ ਉਦੋਂ ਦੀਆਂ ਜਿਹੜੀਆਂ ਸਪੀਚਾਂ ਕੱਢਾਂਗੇ ਨਾਲ-ਨਾਲ ਚਲਾਵਾਂਗੇ ਜਿਸ ਜਿੱਤ ਸਾਦੇ ਸਵੀ ਦਿੱਤੀਆਂ ਉਹ ਪੂਰੀ ਸਵੀ ਚਲੇਗੀ ਬੀਜਪੀ ਦੇ ਅਗੇਂਸਟ ਜੋ ਬੋਲਿਆ ਉਹ ਚਲਾਇਆ ਜਾਏਗਾ ਇਹ ਇਹ ਯਾਰ ਇੱਕ ਮਿੰਟ ਇੱਕ ਇੱਕ ਮਿੰਟ ਇੱਕ ਮੈਨੂੰ ਤੇ ਇਹ ਆਉਣ ਲੱਗ ਪਿਆ ਕਿ ਯਾਰ ਐਡੀ ਛੇਤੀ ਬੜਕਲ ਜਬਾਨ ਥੜਕ ਜਾਂਦੀ ਹੈ ਜਿਹੜੀ ਜਿਹਦੇ ਲਈ ਬਹੁਤ ਚੰਗਾ ਬੋਲਿਆ ਉਹਦੇ ਲਈ ਬਹੁਤ ਉਹਦੇ ਗੇਂਦ ਇਹਨਾਂ ਕੁਝ ਦੇਖ ਕੇ ਆਪਾਂ ਕੇਥੇ ਬੋਲ ਇਹਨਾਂ ਦੇ ਪੈਸੇ ਦਾ ਇੱਕ ਤੁਹਾਨੂੰ ਮੈਂ ਦੱਸਾਂ ਤੁਸੀਂ ਥੋੜੀ ਜਿਹੀ ਕਿਰਪਾ ਕਰੋ ਇਨਾ ਦਿਨਰ ਜੇ ਤੁਸੀਂ ਥੋੜੇ ਥੋੜੇ ਸਵਾਲ ਬੰਦ ਕਰ ਦਿੱਤੇ ਤੇ ਬੋਲਣਾ ਬੰਦ ਕਰ ਦਿੱਤਾ ਅੰਦਰ ਸਾਹਿਬ ਅੰਦਰ ਸਾਹਿਬ ਇਹਨੂੰ ਭੇਜਿਆ ਗਿਆ ਕਿ ਉਹਦੀ ਜਾਂਚ ਹੋਣੀ ਚਾਹੀਦੀ ਕਿ ਬਾਹਰੋਂ ਪੰਡਿਕ ਹੈ ਸੀ ਜਿਹੜੇ ਬਿਲਕੁਲ ਸ਼ਰਿਆਮ ਆਪਾਂ ਕਲੀ ਤੁਸੀਂ ਇਹ ਨਾ ਕਰੋ ਜਿਹੜਾ ਜਿਹਨੂੰ ਸੋ ਕਾਲਡ ਖਾਲਸਤਾਨੀ ਕਿਹਾ ਜਾਂਦਾ ਜਿਹੜਾ ਹਮੇਸ਼ਾ ਖਾਲਸਤਾਨ ਦੀ ਗੱਲ ਕਰਦਾ ਗੁਰਪਤਵੰਤ ਪੰਨੂ ਉਹਨੇ ਸ਼ਰਿਆਮ ਇਹਨਾਂ ਤੇ ਅਲੀਗੇਸ਼ਨ ਲਾਇਆ ਕਿ ਤੁਹਾਨੂੰ ਅਸੀਂ ਫੰਡਿੰਗ ਕੀਤੀ ਆ ਮੈਂ ਇੱਕ ਵਾਰੀ ਅੱਜ ਤੋਂ 2 ਸਾਲ ਪਹਿਲਾਂ ਕਿਹਾ ਸੀ ਕਿ ਇਹਦੇ ਤੇ ਬੈਨ ਲਾਓ ਬੀਜੇਪੀ ਵਾਲਿਆਂ ਨੂੰ ਮੈਂ ਪੁੱਛਣਾ ਚਾਹੁੰਨਾ ਕਿ ਜਦੋਂ ਮੈਂ ਕਿਹਾ ਸੀ ਇਹਨਾਂ ਤੇ ਬੈਨ ਲਾਓ ਤੇ ਉਹਦੀ ਜਿਹੜੀ ਵੀਡੀਓ ਆਈ ਸੀ ਉਹ ਲਿਆ ਕਹਿੰਦਾ ਜਿਹੜਾ ਪੰਜਾਬ ਦਾ ਕਾਂਗਰਸ ਦਾ ਐਮਐਲਏ ਖੂਨੀ ਰੰਦਾਵਾ ਉਹਨੇ ਕਿਹਾ ਇਹਨਾਂ ਦੇ ਕਹਿੰਦਾ ਜੇ ਭਗਵੰਤ ਮਾਨ ਦੀ ਜੁਰਤ ਹੈਗੀ ਆ ਕੇਜਰੀਵਾਲ ਦੀ ਜੁਰਤ ਹੈ ਤੇ ਕਿ ਮੇਰੇ ਤੇ ਕਰੇ ਕਹਿੰਦਾ ਸਾਡੀਆਂ ਵੋਟਾਂ ਖਾਲਸਤਾਨੀ ਪੱਖੀ ਸਾਡਾ ਪੈਸਾ ਉਹਨੇ ਸ਼ਰਮ ਕਿਹਾ ਸੀ ਉਹਦੇ ਵੀਡੀਓ ਤੇ ਬੋਲਦੇ ਕਿ ਆ ਕਿ ਅਸੀਂ ਇਹਨਾਂ ਨੂੰ ਪੈਸਾ ਦਿੱਤਾ ਐਨਆਈਏ ਕੋਲ ਜਾਣ ਦੀ ਨਹੀਂ ਜਰੂਰ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਨਾ ਇਹਨਾਂ ED, NIA, NIA, CBI, ਇਨਕਮ ਟੈਕਸ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਜਿਹਦਾ ਇਸਤੇਮਾਲ ਕਰਨਾ ਜਿਹਦਾ ਚੰਗੇ ਕੰਮ ਆਲੇ ਪਰ ਜੇ ਉਹਨੇ kiya ਉਹ ਚੀਜ਼ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਹਦਾ ਪੁੱਛਣਾ ਚਾਹੀਦਾ ਇਹਨਾਂ ਨੂੰ ਕਿ ਕਿਉਂ ਵੀ ਪੈਸੇ ਲਏ ਆ ਇੱਕ ਕੁਵਾਰੀ ਨਾ ਮੁੱਖ ਮੰਤਰੀ ਰਹੇ ਪੰਜਾਬ ਦੇ ਨੇ ਤੇ ਨਾ ਕੇਜਰੀਵਾਲ ਨੇ ਇਹ ਕੁਵਾਰੀ ਉਹਨੂੰ ਨੇ ਕਿ ਤੱਕ ਕੰਡੈਮਨ ਨਹੀਂ ਕੀਤਾ ਉਹਨੂੰ ਇਹ ਰਿਪੋਰਟ ਨਹੀਂ ਕੀਤਾ ਕਿ ਬਿਲਕੁਲ ਬਕਵਾਸ ਕਰਦਾ ਝੂਠ ਬੋਲ ਰਿਹਾ ਸਾਰਾ ਸਭ ਤੋਂ ਮੇਨ ਥੋੜਾ ਜਿਆਦਾ ਸਟੱਡੀ ਕਰਕੇ ਆਈ ਜਿਹੜੇ ਮੇਰੇ ਕੋਲ ਸੀ ਮੈਂ ਸੱਤ ਬੰਦੀ ਸਿੰਘ ਛੱਡ ਦਿੱਤੇ ਸੀ ਤੇ ਜਿਹੜੇ ਜਿਹੜੇ ਮੋਦੀ ਸਾਹਿਬ ਇੱਥੇ ਬੋਲ ਕੇ ਗਏ ਉਹ ਨਹੀਂ ਛੁੱਟੇ ਕਿਉਂਕਿ ਇਹ ਭਾਜਪਾ ਦਾ ਕੰਮ ਸੀ ਜਿੰਨਾ ਮੇਰੇ ਕੋਲ ਸੀ ਜਿਹੜੇ ਮੈਂ ਉੱਥੇ ਬਰਗਾੜੀ ਮੋਰਚੇ ਦੇ ਉਹਨਾਂ ਚਕਵਾ ਕੇ ਆ ਸੀ ਉਹਦੇ ਚ ਮੈਂ ਜਿਹੜੇ ਵੜ ਮੈਨੂੰ ਰੱਖਿਆ ਕਿ ਜਿਹੜੇ ਪੰਜਾਬ ਕਮੇਂਡ ਛੱਡਦੇ ਉਹ ਹੀ ਛੱਡਾਂਗੇ ਅਸੀਂ ਸੱਤ ਬੰਦੇ ਛੱਡੇ ਔਰ ਮੈਨੂੰ ਅਫਸੋਸ ਹੈ ਕਿ ਅਕਾਲੀ ਦਲ ਨੇ ਅਜ ਤੱਕ ਉਹਨਾਂ ਦਾ ਪਤਾ ਨਹੀਂ ਲੱ ਮੈਨੂੰ ਅਫਸ਼ੋਰ ਸਿਆ ਕਿ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰੀ ਜਾ ਕੇ ਕਿਸੇ ਵੀ ਇੱਕ ਬੰਦੇ ਨੂੰ ਰਿਸੀਵ ਨਹੀਂ ਕੀਤਾ ਜੇ ਉਹਨਾਂ ਪੁੱਛੋਗੇ ਕਿਹੜੇ ਛੱਡੇ ਨੇ ਉਹਨਾਂ ਨੂੰ ਤਾਂ ਨਾਮ ਵੀ ਨਹੀਂ ਪਤਾ ਹੋਣਾ